ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸੁਖਜਿੰਦਰ ਕੌਰ, ਮਾਨ ਬੁਟੀਕ ਭੈਣੀ ਮਹਿਰਾਜ ਤੇ ਤੁਹਾਡਾ ਸਵਾਗਤ ਕਰਦੀ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੇ ਸੂਟ ਕਿੱਦਾਂ ਲੱਗਦੇ ਆ। ਜਿਨ੍ਹਾਂ ਨੇ ਹਜੇ ਤੱਕ ਸਾਡਾ ਚੈਨਲ ਨਹੀਂ ਸਬਸਕ੍ਰਾਈਬ ਕਰਿਆ, ਉਹ ਵੀ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ। ਤੇ ਹੁਣ ਦਿਖਾਉਣ ਜਾ ਰਹੇ ਹਾਂ ਤੁਹਾਨੂੰ ਆਪਾਂ ਆਪਣੇ ਅੱਜ ਵਾਲੇ ਸੂਟ। ਤੇ ਇੱਕ ਤੁਹਾਨੂੰ ਗੱਲ ਹੋਰ ਵੀ ਕਹਿਣਾ ਚਾਹੁੰਦੇ ਆਂਗੇ ਵੀ ਸਾਥੋਂ ਕਾਫੀ ਟਾਈਮ ਹੋ ਗਿਆ ਵੀ ਵੀਡੀਓ ਲਗਾਤਾਰ ਨਹੀਂ ਪੈਂਦੀਆਂ ਹੈਗੀਆਂ, ਤੇ ਵੀ ਕਈ ਵਾਰ ਕੋਈ ਟਾਈਮ ਵੀ ਨਹੀਂ ਲੱਗਦਾ ਹੈਗਾ, ਕੁਝ ਬੱਚਿਆਂ ਨੂੰ ਛੁੱਟੀਆਂ ਸੀਗੀਆਂ ਤੇ ਇਹਦਾ ਕਰਕੇ ਸਾਥੋਂ ਵੀਡੀਓ ਨਹੀਂ ਪਈਆਂ। ਹੁਣ ਹਰ ਰੋਜ਼ ਆਪਾਂ ਸ਼ਾਮ ਨੂੰ ਵੀਡੀਓ ਹਰ ਰੋਜ਼ ਅਪਲੋਡ ਕਰਿਆ ਕਰਾਂਗੇ। ਹੁਣ ਦਿਖਾਉਣ ਜਾ ਰਹੇ ਹਾਂ ਤੁਹਾਨੂੰ ਆਪਾਂ ਆਪਣਾ ਪਹਿਲਾ ਸੂਟ ਅੱਜ ਵਾਲਾ। ਇਹ ਨਿਊ ਫੈਬਰਿਕ ਦੇ ਉੱਪਰ ਹੈਗਾ ਇਹ ਸੂਟ, ਵਾਈਟ ਕਲਰ ਦਾ ਸੂਟ ਹੈ। ਗੀਜਾ ਕਾਟਨ ਦੇ ਉੱਪਰ ਵਰਕ ਹੋਇਆ ਹੋਇਆ ਜੀ ਇਹ। ਇਹਦੀ ਫੈਬਰਿਕ ਹੈਗੀ ਹੈ ਗੀਜਾ ਕਾਟਨ, ਆ ਲਿਖਿਆ ਹੋਇਆ ਵੀ ਹੋਇਆ। ਇਹਦੇ ਸਾਰੇ ਘੇਰੇ ਦੇ ਉੱਪਰ ਕੱਟ ਵਰਕ ਕਰਕੇ ਸੈਂਟਰ ਪੈਨਲ ਬਣੇ ਹੋਏ ਨੇਗੇ। ਇਹਦੇ ਉੱਪਰ ਸਾਰੇ ਉੱਪਰ ਆਰੀ ਵਰਕ ਕਰਿਆ ਹੋਇਆ ਹੈਗਾ। ਪਿੰਕ ਕਲਰ ਤੇ ਲਾਈਟ ਗ੍ਰੀਨ ਕਲਰ ਤੇ ਯੈਲੋ ਕਲਰ ਨਾਲ ਇਹਨੂੰ ਯੈਲੋ ਕਲਰ ਦੇ ਧਾਗੇ ਨਾਲ ਇਹਦਾ ਵਰਕ ਕਰਿਆ ਗਿਆ ਹੈਗਾ। ਸਾਰੇ ਸੂਟ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਵੀ ਵਰਕ ਕਿੰਨਾ ਹੀ ਸਫਾਈ ਨਾਲ ਕਰਿਆ ਹੋਇਆ ਹੈਗਾ। ਕਿਤੋਂ ਵੀ ਐ ਹੈ ਨਹੀਂਗਾ ਵੀ ਕੋਈ ਐ ਧਾਗਾ ਉਧੜ ਜੂਗਾ, ਬਹੁਤ ਹੀ ਸਫਾਈ ਨਾਲ ਵਰਕ ਕਰਿਆ ਹੋਇਆ ਹੈਗਾ। ਹਰਪ੍ਰੀਤ ਇਧਰੋਂ ਦਿਖਾਈ ਮਾੜਾ ਜਿਹਾ ਬਾਹਾਂ। ਆ ਇਹਦੀਆਂ ਬਾਜੂਆਂ ਤੇ ਵਰਕ ਹੈਗਾ। ਆਹ ਫਲਾਵਰ ਇਹਦੀ ਬਾਟਮ ਤੇ ਹੈ। ਉਹ ਤੁਹਾਡੀ ਆਪਣੀ ਚੋਇਸ ਹੈ, ਜੇ ਤੁਸੀਂ ਇਹ ਵਰਕ ਬਾਜੂਆਂ ਤੇ ਕਰਾਉਣਾ ਚਾਹੁੰਦੇ ਹੋ ਤਾਂ ਬਾਜੂਆਂ ਤੇ ਕਰਾ ਸਕਦੇ, ਜੇ ਬਾਟਮ ਤੇ ਰੱਖਣਾ ਚਾਹੁੰਦੇ ਹੋ ਤਾਂ ਬਾਟਮ ਤੇ ਰੱਖ ਸਕਦੇ ਹੋ। ਉਹ ਕਿੱਦਾਂ ਵੀ ਤੁਸੀਂ ਕਰ ਸਕਦੇ ਹੋ। ਜੇ ਫਲਾਵਰ ਬਾਟਮ ਤੇ ਕਰਾਉਣਾ ਤਾਂ ਬਾਟਮ ਤੇ ਰੱਖ ਸਕਦੇ ਹੋ ਤੇ ਬਾਜੂਆਂ ਵਾਲਾ ਤੁਸੀਂ ਉਹਦੇ ਤੇ ਕਰ ਸਕਦੇ ਹੋ। ਉਹ ਤੁਸੀਂ ਆਪਣੇ ਅਕੋਰਡਿੰਗ ਕੁਛ ਵੀ ਕਿੱਦਾਂ ਵੀ ਕਰ ਸਕਦੇ ਹੋ। ਇੱਕ ਪਲੀਜ਼ ਆਏਂ ਨਾ ਕਿਹੋ ਵੀ ਦੁਪੱਟੇ ਦੇ ਵਿੱਚ ਵਲ ਬਹੁਤ ਪਏ ਹੋਏ ਨੇਗੇ, ਅੱਜ ਲਾਈਟ ਹੈ ਨਹੀਂਗੀ, ਉਹਦਾ ਕਰਕੇ ਪ੍ਰੈਸ ਨਹੀਂ ਹੋ ਰਿਹਾ। ਇਹ ਸਾਰਾ ਹੀ ਦੁਪੱਟਾ ਟਾਈ ਡਾਈ ਕਰਿਆ ਹੋਇਆ ਹੈਗਾ। ਪਿੰਕ ਕਲਰ ਤੇ ਗ੍ਰੀਨ ਕਲਰ ਤੇ ਮਸਟਰਡ ਕਲਰ ਦੇ ਨਾਲ ਇਹਦੇ ਵਿੱਚ ਕਲਰ ਪਾਏ ਹੋਏ ਨੇ ਸਾਰੇ। ਆ ਇਹਦੇ ਵਿੱਚ ਆਹ ਲੈਸ ਨਾਲ ਇਹਨੂੰ ਫਿਨਿਸ਼ਿੰਗ ਦਿੱਤੀ ਜਾਊਗੀ ਦੁਪੱਟੇ ਨੂੰ।
ਇਸ ਤਰ੍ਹਾਂ ਇਹ ਸੂਟ ਬਣ ਕੇ ਬਹੁਤ ਹੀ ਸੋਹਣਾ ਤਿਆਰ ਹੋਇਆ ਹੈਗਾ। ਜਿਹਨੂੰ ਵੀ ਇਹ ਸੂਟ ਪਸੰਦ ਹੈ, ਸਕਰੀਨਸ਼ਾਟ ਲੈ ਕੇ ਜੋ ਸਾਡਾ ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ ਉਹਦੇ ਉੱਪਰ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ। ਇਹ ਸੀ ਆਪਣਾ ਅੱਜ ਵਾਲਾ ਪਹਿਲਾ ਸੂਟ। ਹੁਣ ਦਿਖਾਉਣ ਜਾ ਰਹੇ ਹਾਂ ਆਪਾਂ ਦੂਸਰਾ ਸੂਟ। ਮਸਲੀਨ ਦੀ ਬਾਟਮ ਹੈਗੀ, ਮਸਲੀਨ ਦੀ ਹੀ ਸ਼ਰਟ ਹੈਗੀ। ਸ਼ਰਟ ਪ੍ਰਿੰਟਡ ਹੈਗੀ ਤੇ ਬਾਟਮ ਦੇ ਉੱਪਰ ਵਰਕ ਹੋਇਆ ਹੋਇਆ, ਮਸ਼ੀਨ ਵਰਕ ਕਰਿਆ ਹੋਇਆ ਹੈਗਾ। ਆ ਬਾਟਮ ਦੇ ਉੱਪਰ ਫਲਾਵਰ ਬਣਿਆ ਹੋਇਆ ਹੈਗਾ, ਦੋਨਾਂ ਪੌਂਚਿਆਂ ਦੇ ਉੱਪਰ ਆਊਗਾ। ਸ਼ਰਟ ਦਾ ਪ੍ਰਿੰਟ ਵੀ ਬਹੁਤ ਸੋਹਣਾ ਹੈਗਾ। ਇਸ ਤਰ੍ਹਾਂ ਸ਼ਰਟ। ਜਿਹਨੂੰ ਇਹ ਸੂਟ ਵੀ ਪਸੰਦ ਹੈ ਤਾਂ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ। ਮਸਲੀਨ ਦੀ ਬਾਟਮ ਹੈਗੀ, ਫਰੋਜੀ ਕਲਰ ਦੀ ਬਾਟਮ ਹੈਗੀ, ਬਲੈਕ ਤੇ ਫਰੋਜੀ ਕਲਰ ਦਾ ਇਹਦੇ ਵਿੱਚ ਪ੍ਰਿੰਟ ਹੈ ਸ਼ਰਟ ਦੇ, ਤੇ ਬਾਟਮ ਦੇ ਉੱਪਰ ਵਰਕ ਕਰਿਆ ਹੋਇਆ ਹੈਗਾ। ਆ ਸਾਰੇ ਇਹਦੇ ਪੌਂਚਿਆਂ ਉੱਪਰ ਵਰਕ ਕਰਿਆ ਹੋਇਆ ਹੈਗਾ, ਫਲਾਵਰ ਜੇ ਪੱਤੀਆਂ ਜਿਹੀਆਂ ਬਣੀਆਂ ਹੋਈਆਂ ਨੇਗੀਆਂ, ਇਹ ਦੇਖ ਸਕਦੇ ਹੋ ਤੁਸੀਂ। ਜਿਹਨੂੰ ਇਹ ਵੀ ਸੂਟ ਪਸੰਦ ਹੈ, ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ। ਇਹ ਕੈਮਰਿਕ ਕਾਟਨ ਦੀ ਸ਼ਰਟ ਹੈ ਜੀ ਤੇ ਬਾਟਮ ਮਸਲੀਨ ਦੀ ਹੈ। ਆਹ ਵੀ ਸੂਟ ਇਸ ਦੇ ਨਾਲ ਦਾ ਹੀ ਹੈਗਾ, ਉਸੇ ਤਰ੍ਹਾਂ ਬਾਟਮ ਦੇ ਉੱਪਰ ਵਰਕ ਕਰਿਆ ਹੋਇਆ ਹੈਗਾ ਤੇ ਆਹ ਸ਼ਰਟ ਹੈ, ਕੈਮਰਿਕ ਕਾਟਨ ਦੀ ਸ਼ਰਟ ਹੈ ਪ੍ਰਿੰਟ ਵਾਲੀ। ਕੱਪੜਾ ਬਹੁਤ ਹੀ ਸੌਫਟ ਹੈ, ਇਹ ਨਹੀਂ ਹੈਗਾ ਵੀ ਹਾਰਡ ਜਿਹਾ ਹੋਊਗਾ, ਬਹੁਤ ਵਧੀਆ ਕੱਪੜਾ ਹੈਗਾ।
ਆ ਇਹਦੀ ਬਾਟਮ ਦੇ ਉੱਪਰ ਵਰਕ ਹੈ। ਜਿਹਨੂੰ ਵੀ ਇਹ ਸੂਟ ਪਸੰਦ ਹੈ ਤਾਂ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ। ਇੱਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੇ ਸੂਟ ਵੀ ਕਿੱਦਾਂ ਦੇ ਲੱਗਦੇ ਹੈਗੇ। ਤੇ ਹੁਣ ਆਪਾਂ ਤੁਹਾਨੂੰ ਇਹ ਤੋਂ ਬਾਅਦ ਚ ਪ੍ਰਿੰਟਡ ਸੂਟ ਵੀ ਲੈ ਕੇ ਆਵਾਂਗੇ ਅਗਲੀ ਵੀਡੀਓ ਦੇ ਵਿੱਚ। ਇਹ ਸੀਗੇ ਆਪਣੇ ਅੱਜ ਵਾਲੇ ਵਰਕ ਵਾਲੇ ਸੂਟ। ਤੇ ਜਿਨ੍ਹਾਂ ਨੇ ਵੀ ਕੋਈ ਆਰਡਰ ਦੇਣਾ ਹੁੰਦਾ, ਤੁਸੀਂ ਆਪਦੇ WhatsApp ਦੇ ਉੱਪਰ ਸਾਨੂੰ ਆਰਡਰ ਦੇ ਸਕਦੇ ਹੋਗੇ ਤੇ ਇੱਥੋਂ ਸਕਰੀਨਸ਼ਾਟ ਲੈ ਕੇ। ਬਸ, ਧੰਨਵਾਦ।